ਜੀ ਭਾਜੀ, ਕੀ ਨਾਮ ਜੀ ਆਪਣਾ?
ਜੀ ਸੂਰਜ ਕੁਮਾਰ।
ਕੀ ਗੱਲ ਕੀ ਹੋਈ ਸਾਰੀ ਭਾਜੀ?
ਸਰ, ਜਦੋਂ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੇ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ, ਮੈਂ ਮਤਲਬ ਇੱਥੇ ਆਉਣਾ, ਮੈਂ ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਨਾਨੇ ਜਨਾਨੇ ਬੋਲਣ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ, ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਨਹੀਂ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸਾਥ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ। ਬਾਅਦ 'ਚ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ, ਫਿਰ ਉਹਦੇ ਗਲੇ 'ਚ ਮਾਰੇ ਇੱਕ ਦੋ ਦਾਤਰ, ਛਾਤੀ 'ਚ ਮਾਰੇ ਨੇ। ਬਾਅਦ 'ਚ ਉੱਥੋਂ ਬਾਂਹ ਫੜੀ ਉਹਦੀ, ਅੰਦਰ ਲਿਆ ਕੇ ਖਿੱਚ ਕੇ। ਅੰਦਰ ਜਾ ਕੇ ਵੀ ਉਹਨੇ ਸੱਟਾਂ ਕਰਾਈਆਂ ਨੇ। ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ, ਉਹਨੇ ਫੜ ਕੇ ਉਹਨੂੰ ਅੰਦਰ ਲੈ ਗਈ ਆ। ਉਹ ਕੋਠੇ 'ਤੇ ਚੜ੍ਹ ਗਿਆ ਲੈ ਕੇ ਆਪਣੀ ਨਾਲ ਦੀ ਨੂੰ। ਉਸ ਤੋਂ ਬਾਅਦ ਫਿਰ ਲੋਕੀ ਪਬਲਿਕ ਇਕੱਠੀ ਹੋਣ ਲੱਗੀ, ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾਓ, ਰੁਕ ਜਾ, ਮੁੜ ਜਾ, ਮੁੜ ਜਾ, ਮੁੜ ਜਾ ਹੀਰੇ, ਮੁੜ ਜਾ। ਮਤਲਬ ਉਹਦੇ ਖੂਨ ਸਵਾਰ ਸੀ ਉਹਦੇ ਸਿਰ ਤੇ।
ਮਰਨ ਵਾਲੇ ਦਾ ਨਾਂ ਕੀ, ਉਮਰ ਕਿੰਨੀ ਹੈ?
ਉਹਦਾ ਨਾਂ ਅਜਾ ਸੀ, ਉਹਦੇ ਪੈਂਤੀ ਛੱਤੀ ਸਾਲ ਦੇ ਲਾਗੇ ਉਮਰ ਸੀ ਉਹਦੀ ਸਰ।
ਤੇ ਜਿਹਨੇ ਮਾਰਿਆ ਉਹ ਕੌਣ ਹੈ?
ਉਹਦਾ ਭਰਾ ਹੀ ਸਕਾ ਜੀ, ਛੋਟਾ ਭਰਾ ਉਹਦਾ ਅਜੇ, ਉਹਦਾ ਨਾਂ ਹੀਰਾ।
ਉਹਦਾ ਨਾਂ ਕੀ?
ਮਤਲਬ ਦੋਵੇਂ ਭਰਾਵਾਂ ਭਰਾਵਾਂ 'ਚ ਹੋਇਆ ਝਗੜਾ?
ਹਾਂਜੀ ਹਾਂਜੀ, ਦੋਵੇਂ ਸਕੇ ਭਰਾ ਨੇ ਜੀ।
ਤੇ ਕਿਸ ਚੀਜ਼ ਨੂੰ ਲੈ ਕੇ ਹੋਇਆ?
ਸੁਮਨ ਜਿਹੜੀ ਕੁੜੀ ਹੈ ਨਾ, ਜਿਹੜੀ ਮਤਲਬ ਉਹਨਾਂ ਨਾਲ ਰਿਲੇਸ਼ਨ ਰੱਖਦੀ ਵੱਡੇ ਨਾਲ, ਉਹਨੇ ਲੜਾਈ ਲਵਾਈ ਹੈ। ਉਹ ਲੜਾਈ ਲਵਾਉਣ ਤੋਂ ਬਾਅਦ ਚਲੀ ਗਈ ਇੱਥੋਂ।
ਤੁਹਾਡਾ ਵਿਆਹ ਨਹੀਂ?
ਵਿਆਹ ਦਾ ਸੀ ਉਹਦਾ, ਮਤਲਬ ਸਾਡੇ ਛੁਡਾ ਹੋ ਗਿਆ ਦਾ ਸੀ। ਇਹ ਉੱਦਾਂ ਹੀ ਉਹਦੇ ਨਾਲ ਰਹਿੰਦੀ ਸੀ।
ਕਿੱਥੋਂ ਦੀ ਆ ਕੁੜੀ?
ਉਹ ਕੈਂਪ ਦੀ ਆ, ਇਹ ਰੈਮਸੀ ਦੇ ਘਰ ਦੇ ਲਾਗੇ ਉਹਦਾ ਘਰ ਆ ਜੀ।
ਕਿੰਨੀ ਕੁ ਉਮਰ ਦਾ ਇਹ ਮੁੰਡਾ ਜਿਹਦਾ ਮੂੰਹ ਮਰਿਆ?
ਪੈਂਤੀ ਛੱਤੀ ਸਾਲ ਉਮਰ ਸਰ ਨੂੰ ਜਿੱਦਾਂ
ਬੱਚਾ ਬੁੱਚਾ ਹੈਗਾ ਕੋਈ?
ਬੱਚਾ ਹੈ ਕੋਈ?
ਹਾਂਜੀ, ਬੱਚਾ ਉਹਦਾ ਇੱਕ ਮੁੰਡਾ ਸੀ, ਉਹਦੀ ਨਾਲ ਦੀ ਲੈ ਗਈ ਉਹਦਾ ਤਲਾਕ ਹੋਣ ਤੋਂ ਬਾਅਦ।
ਬੱਚਾ ਹੈਗਾ? ਤੇ ਇਹ ਜਿਹਨੇ ਮਾਰਿਆ ਉਹ ਛੋਟਾ ਭਰਾ?
ਆਹ ਉਹਦਾ ਛੋਟਾ ਭਰਾ ਵਾ।
ਉਹ ਵੀ ਵਿਆਹ?
ਉਹ ਵੀ ਵਿਆਹ ਸਰ।
ਉਹਦੀ ਵਾਈਫ?
ਉਹਦੀ ਵਾਈਫ ਵੀ ਇੱਥੇ ਹੀ ਸਰ। ਉਹਦੀ ਵਾਈਫ ਜਦੋਂ ਉਹ ਮੈਨੂੰ ਮਾਰਿਆ ਨਿਕਲ ਗਈ ਆ। ਉਹ ਕੋਠੇ ਤੋਂ ਲੈ ਕੇ ਦਾਤਰ ਦੂਤਰ ਮਤਲਬ ਛਪਾਇਆ ਜਾਂ ਕੀ ਕੀਤਾ ਵਾ, ਉਹ ਬਾਅਦ ਤਾਲਾ ਮਾਰ ਗਿਆ।
ਪਹਿਲਾਂ ਵੀ ਪਹਿਲਾਂ ਵੀ ਲੜਕੀ ਕਰਕੇ ਝਗੜਾ ਹੁੰਦਾ ਰਿਹਾ?
ਕਾਫੀ ਹੁੰਦਾ ਰਿਹਾ ਸਰ, ਮੂੰਹ ਬੁਲਾਵਾ ਹੁੰਦਾ ਰਿਹਾ ਸਰ। ਉਦੋਂ ਇੰਨਾ ਕੰਮ ਨਹੀਂ ਕਦੇ ਵਧਿਆ ਹੈਗਾ, ਅੱਗੇ ਕਾਫੀ ਦੇਰ ਹੁੰਦਾ ਰਿਹਾ ਲੜਾਈ ਝਗੜੇ।
Thank you.
ਕਿੱਥੇ ਵਾਪਰੀ ਹੈ ਜੀ?
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਅਹ, ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ।
ਕੋਈ ਪਤਾ ਚੱਲਿਆ ਸਰ ਕਿਸ ਕਾਰਨ ਝਗੜਾ ਹੋਇਆ?
ਨਹੀਂ, ਜਸਟ ਅਜੇ ਪਹੁੰਚੇ ਹੀ ਹਾਂ ਜੀ, ਅਜੇ ਦੇਖਦੇ ਹਾਂ ਸਰ ਕੀ ਗੱਲ ਹੋਈ।
Thank you.